ਪੋਹ ਦੀ ਠੰਡ ਤਸੀਹੇ ਦੇਵੇ, ਠੰਡੀ ਹਵਾ ਪਈ ਕੂਕਾਂ ਮਾਰੇ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਦੋ ਛੋਟੇ ਫਰਜ਼ੰਦਾਂ ਨੂੰ ਬੁੱਕਲ ਲੈ ਠੰਡੇ ਬੁਰਜ 'ਚ ਰਾਤਾਂ ਗੁਜ਼ਾਰੇ। ਸਫ਼ਰੇ ਸ਼ਹਾਦਤ ਦੀ ਉਹ ਕੜੀ ਜਿਸ ਦੇ ਇਤਿਹਾਸ ਨੂੰ ਸੁਣ ਕੇ ਸਭ ਦੀ ਰੂਹ ਕੰਬਦੀ ਹੈ। ਇਤਿਹਾਸਿਕ ਸਥਾਨ ਜਿਨ੍ਹਾਂ ਨਾਲ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀਆਂ ਯਾਦਾਂ ਜੁੜੀਆਂ ਨੇ। ਧੰਨ ਧੰਨ ਦੀਵਾਨ ਬਾਬਾ ਟੋਡਰਮੱਲ ਜੀ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਪੂਰੀ ਕਮਾਈ ਹੋਈ ਪੂੰਜੀ ਘਰ ਦੇ ਲੇਖੇ ਲਾਈ। ਸਿਰਫ ਪੂੰਜੀ ਹੀ ਨਹੀਂ, ਸਗੋਂ ਆਪਣਾ ਆਪ ਵੀ ਕੁਰਬਾਨ ਕੀਤਾ। ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਇਹਨਾਂ ਪਵਿੱਤਰ ਗਲਾਸਾਂ ਵਿੱਚ ਦੁੱਧ ਛਕਾਇਆ ਸੀ। ਠੰਡਾ ਬੁਰਜ ਜਿਸ ਵਿੱਚ ਰਾਤਾਂ ਦੇ ਠੰਡ ਦੇ ਬਾਵਜੂਦ ਵੀ ਸਾਹਿਬਜ਼ਾਦਿਆਂ ਨੇ ਸਿੱਖੀ ਸਿਦਕ ਨਿਭਾਇਆ। ਦਾਦੀ ਮਾਂ ਦੀਆਂ ਸ਼ਹਾਦਤਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਦਾਦੀ ਮਾਂ ਦੀ ਬੁੱਕਲ ਦੇ ਨਿੱਘ ਨਾਲ ਠੰਡੇ ਸ਼ੀਤਲ ਦਿਨ ਤੇ ਰਾਤਾਂ ਬਤੀਤ ਕੀਤੀਆਂ, ਬੇਅੰਤ ਤਸੀਹੇ ਝੱਲੇ। ਹੀ ਸੁਸ਼ੋਭਿਤ ਫਤਿਹਗੜ੍ਹ ਸਾਹਿਬ।